ਜਾਨੀ ਚੋਰ ਨੇ ਰਾਣੀ ਮਹਿਕਦੇ ਨੂੰ ਲਿਆ ਕੇ ਰਾਣੀ ਨਿਹਾਲ ਦੇ ਨੂੰ ਮਿਲਾ ਦਿੱਤਾ ਤੇ ਆਪ ਕੇਸੋ ਰਾਏ ਤੇ ਨਰ ਸੁਲਤਾਨ ਨੂੰ ਮਿਲਣ ਵਾਸਤੇ ਆਇਆ। ਆਓ ਸੁਣੀਏ। ਚਾਚੇ ਕੇਸ਼ੋ ਰਾਏ ਦੇ ਨਜ਼ਦੀਕ ਬੈਠਾ ਸੁਲਤਾਨ, ਜਾਨੀ ਜਾਏ ਦੋਹਾਂ ਤਾਈਂ ਕਰਦਾ ਜੁਹਾਰ ਨੂੰ। ਨਰ ਸੁਲਤਾਨ ਦੇਖ ਉੱਠਿਆ ਖੁਸ਼ੀ ਦੇ ਨਾਲ, ਸੀਨੇ ਸੰਗ ਲਾ ਕੇ ਤੇ ਕਰਦਾ ਪਿਆਰ ਨੂੰ। ਐਸੇ ਆਣ ਮਿਲਿਆ ਭਰਤ ਜੀ ਨੂੰ ਰਾਮਚੰਦ, ਤਿਵੇਂ ਸੁਲਤਾਨ ਦਿਲੋਂ ਕਰੇ ਹਿਤਕਾਰ ਨੂੰ। ਖੁਸ਼ੀਆਂ ਦੇ ਵਿੱਚ ਨਾ ਸਮਾਵਦੇ ਕਿਸ਼ੋਰ ਚੰਦਾ, ਨੈਣੋਂ ਬਰਸਾਵਦੇ ਖੜ੍ਹੇ ਨੇ ਜਲ ਧਾਰ ਨੂੰ। ਚਾਚੇ ਕੇਸ਼ੋ ਰਾਏ ਦੇ ਜਾਨੀ ਚੋਰ ਨੇ ਚਰਨ ਫੜੇ, ਪਿਛਲਾ ਹਵਾਲ ਹੱਸ ਹੱਸ ਜਾਨੀ ਖੋਲ੍ਹਿਆ। ਆਦਿ ਸੇ ਲਗਾਏ ਜਾਨੀ ਦੱਸਿਆ ਜੋ ਅੰਤ ਤਾਈਂ, ਆਖਿਆ ਸੋ ਸੱਚ ਨਾ ਤੂਫਾਨ ਮੂੰਹੋਂ ਤੋਲਿਆ। ਜਿਵੇਂ ਰਾਣੀ ਮਹਿਕਦੇ ਲਿਆਂਦੀ ਜਾਏ ਪਿੰਜਰੇ ਚੋਂ, ਸੰਗ ਤਕਲੀਫ ਦੇ ਮੈਂ ਸੰਢ ਤਾਈਂ ਚੋ ਲਿਆ। ਬੇੜੀਆਂ ਲਗਾਈਆਂ ਮੇਰੇ ਮਗਰ ਕਿਸ਼ੋਰ ਚੰਦਾ, ਫੇਰ ਵਿੱਚ ਪਾਣੀ ਦੇ ਬਥੇਰਾ ਜੰਗ ਹੋ ਲਿਆ। ਕੇਸ਼ੋ ਰਾਏ ਜੋ ਹਾਲ ਸੁਣ ਕਰੇ ਘਣਾ ਹਿਤਕਾਰ, ਜਾਨੀ ਤੇ ਸੁਲਤਾਨ ਕੋ ਹੋਵੋ ਕਹੇ ਤਿਆਰ। ਸੱਦ ਕਰ ਅਫਸਰ ਫੌਜ ਦੇ ਦੀਨਾ ਹੁਕਮ ਸੁਣਾਏ, ਬਿਗਲ ਕੂਚ ਦਾ ਜਾਇ ਕੇ ਦੇਵੋ ਹੁਣੇ ਵਜਾਏ। ਸੁਣ ਕੇ ਹੁਕਮ ਫੌਜ ਵਿੱਚ ਆਵੰਦੇ, ਕੂਚ ਦੇ ਬਿਗਲ ਸੂਰਮੇ ਵਜਾਵੰਦੇ। ਉਸੀ ਵੇਲੇ ਝੱਟ ਹੋ ਗਈਆਂ ਤਿਆਰੀਆਂ, ਹੋਰ ਗੱਲਾਂ ਖੋਲ੍ਹ ਕੇ ਸੁਣਾਵਾਂ ਸਾਰੀਆਂ। ਚੱਕਿਆ ਕਹਾਰਾਂ ਡੋਲਿਆਂ ਨੂੰ ਆਣ ਕੇ, ਚੱਲੇ ਰਾਜਪੂਤ ਛਾਤੀਆਂ ਨੂੰ ਤਾਣ ਕੇ। ਹੱਥ ਵਿੱਚ ਫੜ ਨੰਗੀਆਂ ਕਟਾਰੀਆਂ, ਹੋਰ ਗੱਲਾਂ ਖੋਲ੍ਹ ਕੇ ਸੁਣਾਵਾਂ ਸਾਰੀਆਂ। ਪੈਦਲ ਹਜ਼ਾਰ ਡੋਲਿਆਂ ਦੇ ਸੰਗ ਜੀ, ਜਾਂਦੀ ਫੌਜ ਸਜੀ ਰਾਜਿਆਂ ਦੇ ਢੰਗ ਜੀ। ਸੂਰਮਿਆਂ ਨੂੰ ਖੁਸ਼ੀਆਂ ਬਹੁਤ ਭਾਰੀਆਂ, ਹੋਰ ਗੱਲਾਂ ਖੋਲ੍ਹ ਕੇ ਸੁਣਾਵਾਂ ਸਾਰੀਆਂ। ਘੋੜੇ ਜੋ ਰਸਾਲੇ ਦੇ ਉਡਾਉਣ ਪੱਤ ਜੀ, ਟੱਪਣ ਵਧੇਰੇ ਤੇ ਉਠਾਈ ਅੱਤ ਜੀ। ਪਚਦੀਆਂ ਕਦੋਂ ਪੱਕੀਆਂ ਨਿਹਾਰੀਆਂ, ਹੋਰ ਗੱਲਾਂ ਖੋਲ੍ਹ ਕੇ ਸੁਣਾਵਾਂ ਸਾਰੀਆਂ।
ਆਣ ਸੁਲਤਾਨ ਕੇ ਸ਼ੋਰਾ ਨੇ ਘੇਰਿਆ, ਗੱਲ ਸੁਣ ਇੱਕ ਬੱਚਿਆ ਤੂੰ ਮੇਰਿਆ। ਹੋਰ ਇੱਕ ਮਨ ਮੇਂ ਦਲੀਲਾਂ ਧਾਰੀਆਂ, ਹੋਰ ਗੱਲਾਂ ਖੋਲ੍ਹ ਕੇ ਸੁਣਾਵਾਂ ਸਾਰੀਆਂ। ਡੇਰੇ ਵਿੱਚ ਲਾਓ ਤਿਪਲੀ ਜੋ ਗੜ੍ਹ ਦੇ, ਘੋੜੇ ਨਹੀਂ ਦਿਸਦੇ ਮੰਜ਼ਿਲ ਚੜ੍ਹਦੇ। ਤਾੜ ਤਾੜ ਗੱਲਾਂ ਕਰਦਾ ਕਰਾਰੀਆਂ, ਹੋਰ ਗੱਲਾਂ ਖੋਲ੍ਹ ਕੇ ਸੁਣਾਵਾਂ ਸਾਰੀਆਂ। ਚਾਚੇ ਦੀਆਂ ਗੱਲਾਂ ਨੂੰ ਹਿਰਦੇ ਮੇਂ ਮਾਨ ਕੇ, ਰੋਕੀ ਫੌਜ ਤਿਪਲੀ ਜੋ ਗੜ੍ਹ ਆਣ ਕੇ। ਗੱਲਾਂ ਜਾਂ ਕਿਸ਼ੋਰ ਸੁਣੀਆਂ ਪਿਆਰੀਆਂ, ਹੋਰ ਗੱਲਾਂ ਖੋਲ੍ਹ ਕੇ ਸੁਣਾਵਾਂ ਸਾਰੀਆਂ, ਹੋਰ ਗੱਲਾਂ ਖੋਲ੍ਹ ਕੇ ਸੁਣਾਵਾਂ ਸਾਰੀਆਂ। ਤਿਪਲੀ ਗੜ੍ਹ ਮੇਂ ਆਏ ਕੇ ਦਿੱਤੇ ਡੇਰੇ ਲਾਏ, ਬੀਜੇ ਦਾ ਜੋ ਰਾਜ ਸੀ ਕਹਿੰਦਾ ਗੁਣੀ ਸੁਣਾਏ। ਵਿੱਚ ਤਿਪਲੀ ਗੜ੍ਹ ਦੇ ਬਾਦਸ਼ਾਹ ਜੋ, ਬੀਜਾ ਨਾਮ ਤਮਾਮ ਚਰਨ ਯਾਰਾ। ਰੱਖੇ ਸ਼ੌਂਕ ਦੇ ਨਾਲ ਜੋ ਪਾਲ ਕੇ ਤੇ, ਬੜੇ ਸੁੰਦਰ ਸਰੂਪ ਜੋ ਹਰਨ ਯਾਰਾ। ਰਹਿੰਦੇ ਬਾਗ ਦੇ ਵਿੱਚ ਹਮੇਸ਼ ਫਿਰਦੇ, ਨਿਤ ਘਾਸ ਅੰਗੂਰੀਆਂ ਚਰਨ ਯਾਰਾ। ਕੋਮਲ ਨੈਣ ਸਰੀਰ ਸੀ ਛਾਂਟਵੇਂ ਜੋ, ਸਿੰਗੀਂ ਚਾੜ੍ਹਿਆ ਬੀਰ ਸਵਰਨ ਯਾਰਾ। ਬਾਂਕਾ ਸਿੰਘ ਰਾਜਪੂਤ ਹੈ ਨਜ਼ਰ ਪੈ ਗਏ, ਗੁੱਸਾ ਆ ਗਿਆ ਹੈ ਗਰਨ ਗਰਨ ਯਾਰਾ। ਬਾਂਕਾ ਸਿੰਘ ਰਾਜਪੂਤ ਕੋ ਨਜ਼ਰ ਪੈ ਗਏ, ਗੁੱਸਾ ਆ ਗਿਆ ਹੈ ਗਰਨ ਗਰਨ ਯਾਰਾ। ਉਹਨੇ ਤੀਰ ਕਮਾਨ ਜੋ ਚੱਕ ਲੀਤਾ, ਤੀਰ ਛੱਡਦਾ ਹੈ ਸਰਨ ਸਰਨ ਯਾਰਾ। ਇੱਕ ਅੱਧੇ ਨੂੰ ਮਾਰ ਜ਼ਰੂਰ ਜਾਣਾ, ਲਿਆ ਸੂਰਮੇ ਧਾਰ ਇਹ ਪਰਨ ਯਾਰਾ। ਹਰਨ ਵੜੇ ਆ ਬਾਗ ਦੇ ਵਿੱਚ ਸਾਰੇ, ਨਹੀਂ ਮੂਲ ਸ਼ੈਤਾਨ ਤੋਂ ਡਰਨ ਯਾਰਾ। ਬਾਂਕਾ ਸਿੰਘ ਵੀ ਦੌੜ ਕੇ ਗਿਆ ਪਿੱਛੇ, ਜਦੋਂ ਲੇਖ ਲਖਾਰੀ ਦੇ ਟਰਨ ਯਾਰਾ। ਬਾਂਕਾ ਸਿੰਘ ਵੀ ਦੌੜ ਕੇ ਗਿਆ ਪਿੱਛੇ, ਕਦੋਂ ਲੇਖ ਲਖਾਰੀ ਦੇ ਟਰਨ ਯਾਰਾ। ਦੂਰੋਂ ਆਖਦਾ ਦੇਖਿਆ ਮਾਲੀਆਂ ਨੂੰ, ਨਾਲ ਗੁੱਸੇ ਦੇ ਪੁੱਜ ਕੇ ਭਰਨ ਯਾਰਾ। ਦੂਰੋਂ ਆਵੰਦਾ ਦੇਖਿਆ ਮਾਲੀਆਂ ਨੂੰ, ਨਾਲ ਗੁੱਸੇ ਦੇ ਪੁੱਜ ਕੇ ਭਰਨ ਯਾਰਾ। ਅੱਗੋਂ ਡੱਕਿਆ ਹੱਥ ਹੁਲਾਰ ਕੇ ਤੇ, ਕਹਿੰਦੇ ਲੱਗਿਆ ਬਾਤ ਕੀ ਕਰਨ ਯਾਰਾ।
ਪੁੱਤਾਂ ਵਾਂਗ ਪਾਲੇ ਬੀਜੇ ਬਾਦਸ਼ਾਹ ਨੇ, ਕਾਹਨੂੰ ਆਏਂ ਉਠਾਈ ਤੂੰ ਚਰਨ ਯਾਰਾ। ਗੁੱਸਾ ਛੱਡ ਦੇ ਦਿਲੋਂ ਕਿਸ਼ੋਰ ਚੰਦਾ, ਤੇਰੇ ਮਾਰੇ ਨਾ ਹਰਨ ਇਹ ਮਰਨ ਯਾਰਾ। ਗੁੱਸਾ ਛੱਡ ਦੇ ਦਿਲੋਂ ਕਿਸ਼ੋਰ ਚੰਦਾ, ਤੇਰੇ ਮਾਰੇ ਨਾ ਮਰਨ ਇਹ ਹਰਨ ਯਾਰਾ।